ਇਹ ਇਹ ਬਹੁਤ ਵੱਡਾ ਸੀ ਅ ਸੰਦੇਸ਼ ਕਿੰਨਾ ਵੱਡਾ ਚੈਲੰਜ ਸੀਗਾ ਬਹੁਤ ਹੀ ਘੱਟ ਘੰਟੇ ਚ ਤੁਸੀਂ ਟੈਸਟ ਕੀਤਾ ਦੇਖੋ ਇਹ ਅੱਜ ਬੜਾ ਅਨਫੋਰਚੂਨੇਟ ਇਸੀਡੈਂਟ ਹੋਇਆ ਸੀਗਾ ਤਕਰੀਬਨ ਪੌਣੇ 3 ਵਜੇ ਬੱਚੇ ਨੂੰ ਕਿਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ ਅੱਜ ਮੈਂ ਵੀ ਪਠਾਨਕੋਟ ਸੀ ਸੀਗਾ ਮੈਂ ਔਰ ਐਸਐਸ ਵੀਜ਼ਾ ਉੱਥੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗਾ ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਜਿਨਨੇ ਵੀ ਸਾਡੇ ਅਫਸਰ ਆ ਸਾਡੇ ਐਸਐਚਓ ਸਾਹਿਬਾਨਾ ਔਰ ਜਿਨਨੇ ਵੀ ਸਾਡੇ ਸਾਰੇ ਕਰਮਚਾਰੀ ਆ ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ ਅਸੀਂ ਉਹ ਕਦਮ ਲਏ ਸਭ ਤੋਂ ਪਹਿਲੋਂ ਇਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ ਉਹਨਾਂ ਨਾਲ ਵੀ ਉਸ ਵੇਲੇ ਰਾਫਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ سپورਟ ਕੀਤਾ ਗਿਆ ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ ਥੈਂਕਸ ਕਰੂੰਗਾ ਹਿਮਾਚਲ ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਡੂੰ ਪੂਰਾ ਸਪੋਰਟ ਕੀਤਾ ਸਾਡੀ ਪੂਰੀ ਹੈਲਪ ਕੀਤੀ ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਆ ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ ਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ ਇਨਾ ਦੋਨਾਂ ਨੇ ਇਹਦੇ ਚ ਕੀਤਾ ਸੀ ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕੋਈ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ ਅਮਿਤ ਰਾਣਾ ਇੱਕ ਐਕਸ ਬੀਐਸਐਫ ਕਨਸਟੇਬਲ ਆ ਤੋਂ ਡਿਸਮਿਸ ਹੋਇਆ ਹੋਇਆ ਉਹਦੇ ਖਿਲਾਫ ਹੋਰ ਵੀ ਐਫਆਈਆਰ ਕੇਸਿਸ ਰਜਿਸਟਰਡ ਹੈਗੀਆਂ ਆ ਉਹ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਡਨਾਪ ਕੀਤਾ ਗਿਆ ਸੀ ਉਹ ਵੀ ਰਿਕਵਰ ਹੋ ਚੁੱਕੀ ਆ। ਹਾਂ ਔਰ ਬਾਕੀ ਹੁਣ ਅਸੀਂ ਅੱਗੇ ਤਫਸੀਲ ਕਰਦੇ ਆ। ਕਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਸੀ? ਮੈਂ ਦੇਖੋ ਇਹ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਆ ਪਿਛਲੇ ਤਿੰਨ-ਚਾਰ ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ। ਔਰ ਇਹਦੇ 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 ਵਿੱਚ ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲ ਹੈਗੇ ਆ ਅਸੀਂ ਮੈਂ ਹਲੇ ਹੋਰ ਜ਼ਿਆਦਾ ਨਹੀਂ ਮੈਂ ਤੁਹਾਨੂੰ ਦੱਸ ਸਕੂਗਾ। ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ ਫਿਰ ਅਸੀਂ ਸਾਰਾ ਬੱਚਾ ਸਰ ਕਿਹੜੇ ਤੋਂ ਬੱਚਾ ਨੂਰਪੁਰ ਤੋਂ ਨੂਰਪੁਰ ਤੋਂ ਸਰ ਮੋਰਰ ਦਾ ਸਪੈਂਡ ਕੀ ਸੀ ਜਿਉਂ ਉਹਨਾਂ ਲੋਕਾਂ ਦਾ ਕਾਰ ਤੇ ਆਇਆ ਜੀ ਕਾਰ ਤੇ ਆ ਕੇ ਕਾਰ ਤੇ ਆ ਕੇ ਉਹਨਾਂ ਨੇ ਸਵਿਫਟ ਕਾਰ ਸੀਗੀ ਜਿਦੇ ਚ ਬੱਚੇ ਨੂੰ ਕਿਡਨੈਪ ਕੀਤਾ ਕਾਰ ਵੀ ਰਿਕਵਰ ਹੋ ਚੁੱਕੀ ਡਿਮਾਂਡ ਸਰ ਕੋਈ ਕੀਤੀ ਗਈ ਕੀ ਨੋਟ ਮਿਲੀ ਹੈ ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ 2 ਕਰੋੜ ਰੁਪਏ ਦਾ ਰੈਨਸਮ ਮਨੀ ਮੰਗਿਆ ਗਿਆ ਸੀਗਾ ਸਰ ਰੰਡੂ ਲਈ ਬੱਚਾ ਚੁੱਕਿਆ ਗਿਆ ਜਾਂ ਗਲੀ ਦੀਪ ਚਟ ਰੱਖੀਂ ਕਿੰਦੀ ਵੀ ਹੋ ਨਹੀਂ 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 ਇੱਕ ਬਕਾਇਦਾ ਇਹੀ ਬੱਚਾ ਟਾਰਗੇਟ ਸੀਗਾ ਇਹਨੂੰ ਜਾ ਕੇ ਠੀਕ ਕਿਉਂ ਜਾਣ ਪਹਿਚਾਨ ਸੀਗੀ ਇਹਨਾਂ ਨੂੰ ਪਹਿਲੇ ਤੋਂ ਮੈਂ ਹਲੇ ਹੋਰ ਤੁਹਾਨੂੰ ਇਸ ਵੇਲੇ ਨਹੀਂ ਦੱਸ ਸਕੂਗਾ ਮੈਂ ਜਿਹੜੇ ਮੇਨ ਅਕਿਊਜ਼ ਬੰਦੇ ਆ ਉਹਨਾਂ ਬਾਰੇ ਤੁਹਾਨੂੰ ਦੱਸਦਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ ਬੱਚੇ ਦਾ ਕਿੱਦਾਂ ਹੋਇਆ ਅਸੀਂ ਫਰਦਰ ਸਾਰੀ ਸਾਡੀ ਇਨਵੈਸਟੀਗੇਸ਼ਨ ਕਰਾਂਗੇ ਸਰ ਇਹਨਾਂ ਦਾ ਰਿਪੋਰਟ ਪਹਿਲਾਂ ਬੈਕਗ੍ਰਾਉਂਡ ਹੈ ਹਾਂ ਅਮਿਤਰਾਣੇ ਦਾ ਹੈ ਜੀ ਮੈਂ ਦੱਸਿਆ ਉਹ ਡਿਸਮਿਸ ਕਨਸਟੇਬਲ ਹੈ ਉੱਥੋਂ ਵੀ ਇਹਨੂੰ ਡਿਸਮਿਸ ਕਰ ਸਕਦੇ ਸੀ ਕੀ ਉਹ ਬੰਦੇ ਇਹਨਾਂ ਨੂੰ ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੋ ਰਹੇ ਅਸੀਂ ਪਹਿਲੋਂ ਬੱਚੇ ਨੂੰ ਲੈ ਕੇ ਆਇਆ ਸਾਰਾ ਨਰਸਟ੍ਰੇਸ਼ਨ ਦਾ ਪਾਰਟ ਆ ਫੇਰ ਉਹ ਠੀਕ ਹੈ